ਕਦੇ ਉੱਥੋਂ ਅੱਗੇ ਅਮਰੀਕਾ ਜਾਣ ਦਾ ਤੁਹਾਡੇ ਮਨ ਦੇ ਵਿੱਚ ਖਿਆਲ ਨਹੀਂ ਆਇਆ ਕਿ ਵੀ ਇੰਨੇ ਜਾਣੇ ਡੌਂਕੀ ਅਮਰੀਕਾ ਦੀ ਲਾ ਰਹੇ ਆ ਅਤੇ ਵੀ ਮੈਂ ਵੀ ਅਗਾਂਹ ਅਮਰੀਕਾ ਦੀ ਡੌਂਕੀ ਲਾ ਕੇ ਅਤੇ ਉੱਥੇ ਡਾਲਰ ਕਮਾਵਾਂ, ਵੀ ਇੱਥੇ ਗੁਜ਼ਾਰਾ? ਹੁਣ ਤੁਸੀਂ ਕਹਿ ਰਹੇ ਹੋ ਕਿ ਵਧੀਆ ਸਿਸਟਮ ਆ, ਪਰ ਇੱਕ ਵਾਰੀ ਅਮਰੀਕਾ ਦਾ ਸੁਪਨਾ ਤਾਂ ਸਾਰਿਆਂ ਦਾ ਹੁੰਦਾ ਨਾ ਕਿ ਮੈਂ ਵੀ ਅਮਰੀਕਾ ਟੱਪ ਜਾਵਾਂ।
ਜੀ, ਤੁਸੀਂ ਮੈਨੂੰ ਬਹੁਤ ਸੋਹਣੀ ਗੱਲ ਪੁੱਛੀ ਏ। ਜਿਹੜੇ ਮੇਰੇ ਭੈਣ ਭਰਾ ਉੱਥੇ ਆਉਂਦੇ ਨੇ ਨਾ ਰੋਟੀ ਖਾਣ ਵਾਸਤੇ, ਉਹ ਸੋਚਦੇ ਨੇ ਕਿ ਮੈਂ ਤਾਂ ਇੱਕ ਛੋਟ ਆ ਇਸ ਤਰ੍ਹਾਂ ਆਉਂਦੇ ਨੇ ਬਹੁਤ ਜ਼ਿਆਦਾ, ਤੇ ਉਹ ਸੋਚਣਗੇ ਕਿ ਮੈਂ ਇੱਥੇ ਬੈਠੀ ਹਾਂ, ਉਸ ਤੇ ਅਮਰੀਕਾ ਚੱਲੇ ਹਾਂ ਡੋਂਕੀ ਲਾਉਣ ਵਾਸਤੇ ਨਾ, ਉਹਨਾਂ ਵਾਸਤੇ ਬੜੀ ਵੱਡੀ ਗੱਲ ਹੈ ਉਹ ਸੋਚਣ।
ਹੂੰ
ਪਰ ਨਹੀਂ, ਮੈਂ ਕਦੀ ਨਹੀਂ ਸੋਚਿਆ, ਮੈਂ ਕਦੇ ਨਹੀਂ ਸੋਚਿਆ ਕਿ ਮੈਂ ਅਮਰੀਕਾ ਪਹੁੰਚ ਜਾਵਾਂ।
ਹੂੰ
ਮੇਰੇ ਰੈਸਟੋਰੈਂਟ ਤੋਂ ਕਮ ਸੇ ਕਮ ਰੋਟੀ ਕੋਈ ਪੰਜਾਹ ਤੋਂ ਸੱਠ ਸੱਤਰ ਹਜ਼ਾਰ ਬੰਦਾ ਰੋਟੀ ਖਾ ਕੇ ਅਮਰੀਕਾ ਦੇ ਵਿੱਚ ਸੈਟਲ ਹੋਇਆ, ਪਰ ਮੈਂ ਨਹੀਂ ਕਦੀ ਸੋਚਿਆ।
ਹੂੰ ਕਾਲਾਂ ਤੁਹਾਨੂੰ ਕਰਦੇ ਨੇ, ਨੰਬਰ ਹੈ ਉਹਨਾਂ ਕੋਲ?
ਸਾਰੇ ਬਹੁਤ ਜ਼ਿਆਦਾ, ਬਹੁਤ ਮੈਨੂੰ ਪਿਆਰ ਮਿਲਦਾ ਸਾਰਿਆਂ ਤੋਂ, ਕਿਉਂਕਿ ਜਦੋਂ ਉੱਥੇ ਜ਼ਬਾਨ ਨਹੀਂ ਨਾ ਆਉਂਦੀ ਅਤੇ ਕੋਈ ਬਿਮਾਰ ਹੈ, ਕਿਉਂਕਿ ਕੰਟਰੀ ਚੇਂਜ ਹੁੰਦੀ, ਮੌਸਮ ਚੇਂਜ ਹੁੰਦਾ, ਬਿਮਾਰ ਹੋ ਗਿਆ, ਦੀਦੀ ਅਸੀਂ ਆ ਹੋ ਗਿਆ, ਦੀਦੀ ਅਸੀਂ, ਮੈਂ ਸਭ ਦੀ ਬੜੇ ਦਿਲ ਤੋਂ ਹੈਲਪ ਕਰਦੀ ਹਾਂ।
ਹੂੰ ਹੂੰ ਹੂੰ
ਬਾਕੀ ਇੱਕ ਗੱਲ ਦੱਸਾਂ ਯਾਦਵਿੰਦਰ ਵੀਰ, ਹਰੇਕ ਦੇ ਵੱਸ ਦੀ ਗੱਲ ਨਹੀਂ ਹੈਲਪ ਕਰਨਾ।
ਹੂੰ
ਹੈਲਪ ਉਹ ਕਰਦਾ ਜਿਹੜਾ ਆਪ ਟੁੱਟਿਆ ਹੁੰਦਾ ਹੈ, ਠੀਕ ਹੈ।
ਹੂੰ
ਕਈ ਹੱਦ ਤਿੱਕਰ ਨਾ ਵੀਰ ਮੈਂ ਬਹੁਤ ਟੁੱਟੀ ਹੋਈ ਹਾਂ, ਸੱਚੀ ਮੈਂ ਸੱਚ ਕਹਿੰਦੀ ਹਾਂ, ਔਨ ਕੈਮਰਾ ਕਹਿੰਦੀ ਹਾਂ ਵੀਰ, ਜਿਹੜੀ ਬਿਨਾਂ ਮਾਂ ਪਿਓ ਤੋਂ ਧੀ ਹੁੰਦੀ ਹੈ ਨਾ, ਉਹ ਬਹੁਤ ਟੁੱਟੀ ਹੁੰਦੀ ਹੈ।
ਹੂੰ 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 ਪਰਮਾਤਮਾ ਜੀ, ਜੇ ਮੈਂ ਉਹੀ ਗੱਲ ਪਹਿਲਾਂ ਵੀ ਕਹੀ ਆ, ਹੁਣ ਵੀ ਕਹਿੰਦਾ ਕਿ ਵੀ ਇਹ ਗੁਰੂ ਸਾਹਿਬ ਹੀ ਨੇ ਜੋ ਤੁਹਾਡੇ ਤੋਂ ਕਿਰਪਾ ਲੈ ਰਹੇ ਨੇ। ਜਿਵੇਂ ਆਪਾਂ ਥੱਲੇ ਬੈਠੇ ਸੀ, ਇੱਕ ਵੀਰ ਜਦੋਂ ਆਇਆ ਅਤੇ ਮੈਂ ਤੁਹਾਨੂੰ ਦੱਸਿਆ ਕਿ ਵੀ ਇਹ ਵੀਰ ਨੂੰ ਵੀ ਇੱਥੇ ਸੇਵਾ ਮਿਲੀ, ਪਰ ਉਹ ਕਹਿੰਦਾ ਕਿ ਮੈਂ ਉਹਦੀ ਹੈਲਪ ਕੀਤੀ ਅਤੇ ਉਹ ਨਸ਼ੇ ਦੇ ਵਿੱਚ ਫੇਰ ਪੈ ਗਿਆ, ਉਸਨੂੰ ਕੰਮ 'ਚ ਵੀ ਲਵਾਉਣਾ ਸੀ, ਉਹਨੂੰ ਮੈਂ ਘਰੇ ਵੀ ਰਖਾਇਆ, ਪਰ ਉਹਦੇ ਵਾਸਤੇ ਮੈਂ ਟੈਕਸੀ ਕਰਾ ਕੇ ਦਿੱਤੀ ਹੋਸਪਿਟਲ ਜਾਣ ਨੂੰ ਅਤੇ ਉਹ ਟੈਕਸੀ ਦੇ ਵਿੱਚੋਂ ਉਤਰ ਗਿਆ।
ਨਸ਼ੇ ਦੇ ਵਿੱਚ
ਇਸ ਤਰੀਕੇ ਨਾਲ ਵੀ ਸੇਵਾ, ਮੈਂ ਕਿਹਾ ਵੀ ਉਹਨੂੰ ਮੈਂ ਇਹੀ ਕਿਹਾ ਵੀ ਤੇਰੀ ਪਰਮਾਤਮਾ ਨੇ ਪ੍ਰੀਖਿਆ ਲਈ ਆ।
ਪ੍ਰੀਖਿਆ ਲਈ ਹੈ
ਉਹਦੀ ਮੁੰਡੇ ਦੀ ਮਾਂ ਨੇ ਅਰਦਾਸ ਕੀਤੀ ਕਿ ਪਰਮਾਤਮਾ ਮੇਰੇ ਪੁੱਤ ਨੂੰ ਸਮੱਤ ਬਖਸ਼, ਉਹ ਸਹੀ ਰਸਤੇ 'ਤੇ ਆ ਜਾਵੇ, ਘਰੋਂ ਦਾ ਬਾਹਰ ਗਿਆ ਵਾ, ਰੁਲ ਰਿਹਾ, ਉਹਦਾ ਕੋਈ ਟਿਕਾਣਾ ਨਹੀਂ ਹੈਗਾ।
ਜੀ,
ਅਤੇ ਮੈਂ ਕਿਹਾ ਪਰਮਾਤਮਾ ਨੇ ਤੇਰੀ ਡਿਊਟੀ ਲਾਈ ਆ ਅਤੇ ਤੈਂ ਉਸ ਡਿਊਟੀ ਦੇ ਉੱਪਰ ਖਰਾ ਉਤਰਿਆ, ਤੈਂ ਉਸ ਮੁੰਡੇ ਨੂੰ ਲੱਭਿਆ। ਮੈਨੂੰ ਵੀਡੀਓ ਕਾਲ ਕੀਤੀ ਕਿ ਭਾਜੀ ਆਹ ਮੁੰਡਾ ਲੱਭਿਆ। ਮੈਂ ਕਿਹਾ ਵੀ ਜਿੰਨੇ ਜੋਗੇ ਹੈਗੇ ਆਪਾਂ ਤੇਰੇ ਨਾਲ ਆ। ਪਰ ਉਹ ਕਹਿੰਦਾ ਭਾਜੀ ਮੈਂ ਇਹਨੂੰ ਆਪਣੇ ਨਾਲ ਲੈ ਕੇ ਚੱਲਿਆ ਆ, ਇਹਨੂੰ ਕੰਮ 'ਤੇ ਵੀ ਲਵਾਉਂਗਾ, ਇਹਦਾ ਇਲਾਜ ਵੀ ਕਰਾਉਣਾ ਆ। ਪਰ ਉਹ ਬੰਦਾ ਖੁਦ ਉਸ ਮੁੰਡੇ ਦੇ ਕੋਲੋਂ ਨਿਕਲ ਗਿਆ। ਵੀ ਇੱਦਾਂ ਕੁਛ ਕੁ ਲੋਕ ਹੁੰਦੇ ਨੇ ਇੱਦਾਂ ਦੇ, ਪਰ ਬਹੁਤੇ ਲੋਕ ਸਿਰਫ ਬਾਹਰਲੇ ਮੁਲਕਾਂ ਦੇ ਵਿੱਚ ਇਸੇ ਕਰਕੇ ਰੁਲ ਜਾਂਦੇ ਨੇ ਕਿ ਉਹਨਾਂ ਨੂੰ ਸਹੀ ਗਾਈਡ ਕਰਨ ਵਾਲਾ, ਸਹੀ ਸਹਾਰਾ ਦੇਣ ਵਾਲਾ ਨਹੀਂ ਹੁੰਦਾ।
ਕੋਈ ਨਹੀਂ ਮਿਲਦਾ
ਹੁਣ ਜੇਕਰ ਤੁਹਾਡੇ ਤੱਕ ਕੋਈ ਅਪਰੋਚ ਕਰਦਾ ਆ, ਤੁਹਾਡੇ ਰੈਸਟੋਰੈਂਟ ਤੱਕ ਅਪਰੋਚ ਕਰਦਾ ਆ, ਜੇਕਰ ਤੁਸੀਂ ਚੰਗੇ ਕੰਮ Ecuador ਦੇ ਵਿੱਚ ਕਰਦੇ ਹੋ ਅਤੇ ਤਾਂ ਹੀ ਉਹਨਾਂ ਦਾ ਉੱਥੇ ਐਂਟਰ ਹੁੰਦੇ ਸਾਰ ਤੁਹਾਡਾ ਨਾਂ ਕੰਨਾਂ 'ਚ ਪੈ ਜਾਂਦਾ ਆ, ਉਹ ਤੁਹਾਡੇ ਰੈਸਟੋਰੈਂਟ ਤੱਕ ਪਹੁੰਚਦੇ ਨੇ।
ਨਾ ਲੈ। ਜੀ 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 ਜੀ।
ਚਲੋ ਤੁਹਾਡੇ ਵੱਲੋਂ ਜੋ ਵੀ ਉਹਨਾਂ ਨੂੰ ਮੈਡੀਸਨ ਦਿੱਤੀ ਜਾਂਦੀ, ਜੋ ਬਿਮਾਰ ਹੁੰਦੇ ਨੇ ਜਾਂ ਉਹਨੂੰ ਉਹਨਾਂ ਨੂੰ ਖਾਣਾ ਖਵਾਇਆ ਜਾਂਦਾ ਆ, ਇਹ ਪਰਮਾਤਮਾ ਹੀ ਕਰਨ ਕਰਾਉਣ ਵਾਲਾ ਆ ਸਾਰਾ ਕੁਛ।
ਵੱਡੀ ਗੱਲ ਵੀਰ ਜੀ, ਮੈਂ ਸਾਰੀਆਂ ਕੁੜੀਆਂ ਨੂੰ ਕਹਿਣਾ ਚਾਹਾਂਗੀ ਕਿ ਵੱਡੀ ਗੱਲ ਹੁੰਦੀ ਜਿਹੜੀ ਸਿੱਖਿਆ ਹੁੰਦੀ ਹੈ ਨਾ, ਉਹ ਸਾਨੂੰ ਸਾਡੇ ਮਾਂ ਪਿਓ ਤੋਂ ਮਿਲੀ ਹੁੰਦੀ ਹੈ ਨਾ, ਭਾਵੇਂ ਉਹ ਦੇਸ਼ ਹੋਵੇ ਅਤੇ ਭਾਵੇਂ ਪਰਦੇਸ ਹੋਵੇ, ਠੀਕ ਹੈ।
ਹੂੰ ਹੂੰ ਹਾਂਜੀ।
ਜਿੰਨੀਆਂ ਕੁੜੀਆਂ ਬਹੁਤ ਬਾਹਰ ਆਉਂਦੀਆਂ ਨੇ, ਬਹੁਤ ਬਾਹਰ, ਬੜੀਆਂ ਕੁੜੀਆਂ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰਦੀਆਂ ਨੇ ਕਿ ਅਸੀਂ ਤੇਰੇ ਵਰਗੀਆਂ ਬਣਨਾ ਚਾਹੁੰਦੀਆਂ ਵਾਂ, ਤੇਰੇ ਵਰਗੀ ਹਿੰਮਤ ਰੱਖਣੀਆਂ ਚਾਹੁੰਦੀਆਂ ਵਾਂ, ਹਨਾ, ਤਾਂ ਵੀ ਇੰਨਾ ਤੇਰੇ ਵਾਂਗਰਾ ਸੈਟਲ ਹੋਣਾ ਚਾਹੁੰਦੀ ਹਾਂ। ਮੈਂ ਇੱਕ ਕੁੜੀਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਵੇਂ ਮੈਂ ਕੁੜੀਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਰਿਆਂ ਨੂੰ ਕੁੱਲ ਮਿਲਾ ਕੇ ਪਤਾ ਕਿ ਮੇਰੇ ਮੰਮੀ ਪਾਪਾ ਨਹੀਂ ਹੈਗੇ, ਪਰ ਫਿਰ ਵੀ ਮੈਂ ਲੋਕਾਂ ਦੀ ਕਿੰਨੀ ਸੇਵਾ ਕਰਦੀ ਹਾਂ, ਹਨਾ। ਪਰ ਮੈਂ ਇੱਕ ਗੱਲ ਕਵਾਂਗੀ ਕਿ ਸਾਰਿਆਂ ਨੂੰ, ਮੈਂ ਵੀ ਬਹੁਤ ਗਰੀਬੀ 'ਚ ਉੱਠ ਕੇ ਆਈ ਹਾਂ ਵੀਰੇ, ਮੈਂ ਇੰਨੀ ਗਰੀਬੀ 'ਚ ਉੱਠ ਕੇ ਆਈ ਹਾਂ ਨਾ, ਮੈਂ ਦੋ ਹਜ਼ਾਰ ਨੌ ਦੇ ਵਿੱਚ ਇੱਥੇ ਆਈ ਸੀ, ਮੈਂ ਦੋ ਹਜ਼ਾਰ ਸੱਤ ਅੱਠ ਦੀ ਗੱਲ ਕਰਦੀ ਹਾਂ, ਅਜੇ ਅਗਲੇ ਦਿਨ ਦੀ ਗੱਲ ਏ ਵੀਰੇ। ਜਦੋਂ ਮੈਂ ਬਾਹਰ ਆਈ ਸੀ ਨਾ, ਸਾਡੇ ਘਰ ਨਾ ਨਲਕਾ ਵੀ ਕੋਈ ਨਹੀਂ ਸੀ ਤਾਂ ਲਾਈਟ ਵੀ ਕੋਈ ਨਹੀਂ ਸੀ ਜਦੋਂ ਮੈਂ ਬਾਹਰ ਆਈ ਹਾਂ, ਠੀਕ ਹੈ।
ਹੂੰ
ਜਿਸ ਟਾਈਮ ਮੈਂ ਬਾਹਰ ਆਈ ਹਾਂ ਵੀਰ, ਮੈਂ ਬਹੁਤ ਮਿਹਨਤ ਕੀਤੀ ਹੈ, ਮੈਂ ਲੋਕਾਂ ਦੀ ਸੇਵਾ ਵੀ ਕੀਤੀ ਹੈ, ਪਰ ਮਿਹਨਤ ਵੀ ਬਹੁਤ ਕੀਤੀ ਹੈ। ਮੈਂ ਹਰ ਕੁੜੀ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੇ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ, ਜੇ ਸਹੀ ਤਰੀਕੇ ਨਾਲ ਮਿਹਨਤ ਕਰਨ ਤਾਂ, ਜੇ ਰੁਲਣ ਨਾ ਤਾਂ, ਧੱਕੇ ਨਾ ਖਾਣ। ਪਤਾ ਨਹੀਂ ਮੈਨੂੰ ਕਹਿਣਾ ਚਾਹੀਦੀ ਜਾਂ ਗੱਲ ਨਹੀਂ ਕਹਿਣੀ ਚਾਹੀਦੀ, ਕਈ ਮੇਰੀਆਂ ਭੈਣਾਂ ਬਾਹਰ ਆਉਂਦੀਆਂ ਨੇ, ਆਉਂਦਿਆਂ ਸਾਰ ਉਹ ਸੋਚਦੀਆਂ ਨੇ ਕਿ ਸਾਨੂੰ ਕਿਸੇ ਦੀ ਸਪੋਰਟ ਮਿਲ ਜਾਵੇ।
ਹੂੰ
ਠੀਕ ਹੈ। ਜਦੋਂ ਅਸੀਂ ਜਹਾਜ਼ 'ਤੇ ਚੜ੍ਹ ਕੇ ਅਸੀਂ ਆਪਣੇ ਮਾਂ ਪਿਓ ਨੂੰ ਇਹ ਗੱਲ ਕਹਿੰਦੀਆਂ ਵਾ ਨਾ ਕਿ ਅਸੀਂ ਪੁੱਤਰਾਂ ਵਾਂਗਰਾ ਬਾਹਰ ਕਮਾਈ ਕਰਾਂਗੀਆਂ ਅਤੇ ਪੁੱਤਰ ਬਣ ਕੇ ਬਾਹਰ ਆਉਣੀਆਂ ਵਾ, ਸਾਰੀਆਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਪਿਓਆਂ ਨਾਲ ਵਾਅਦੇ ਕਰਦੀਆਂ ਨੇ ਨਾ, ਤਾਂ ਫਿਰ ਪੁੱਤਰ ਬਣ ਕੇ ਵਿਖਾਇਆ ਕਰੋ।
ਹੂੰ
ਵੀਰ ਜੀ, ਜਦੋਂ ਮੈਂ ਬਾਹਰ ਆਈ ਸਾਂ ਨਾ, ਸਾਡਾ ਇੱਕ ਪੇਟੀਆਂ ਵਾਲਾ ਕਮਰਾ ਹੁੰਦਾ ਸੀ, ਹੈ ਨਾ।
ਹੂੰ
ਜਦੋਂ ਮੈਂ ਉੱਥੋਂ ਤੁਰ ਲੱਗੀ ਸਾਂ ਨਾ, ਤੇ ਮੇਰੇ ਨਾ ਪਿਓ ਨੇ ਮੈਨੂੰ ਨਾਲ ਲਾਇਆ ਸੀ, ਮੈਨੂੰ ਕਹਿੰਦਾ ਸੀ ਕਿ ਤੂੰ ਪੁੱਤਰ ਬਣ ਕੇ ਵਾਪਸ ਆਈ। ਵੀਰ, ਉਹਨੇ ਮੈਨੂੰ ਨਾਲ ਲਾ ਕੇ ਇੱਕੋ ਗੱਲ ਕਹੀ ਸੀ ਕਿ ਤੂੰ ਮੇਰੀ ਝਾਂਸੀ ਦੀ ਰਾਣੀ ਹੈ। ਮੈਂ ਝੂਠ ਨਹੀਂ ਬੋਲਦੀ ਵੀਰ, ਦੁਨੀਆ ਤਾਂ ਤੁਰ ਗਿਆ, ਜੇ ਕਿਤੇ ਸੁਣਦਾ ਹੋਇਆ ਨਾ ਅੱਜ ਤਾਂ ਉਹਨੇ ਕਿਹਾ ਤੂੰ ਮੇਰੀ ਝਾਂਸੀ ਦੀ ਰਾਣੀ ਹੈ, ਤੂੰ ਮੇਰੀ ਝਾਂਸੀ ਦੀ ਰਾਣੀ ਬਣ ਕੇ ਵਾਪਸ ਆਈ।
ਹੂੰ
ਵੀਰ, ਮੈਂ ਸੱਚੀ ਅੱਜ ਤੀਕਰ ਜ਼ਿੰਦਗੀ ਦੇ ਸੋਲਾਂ ਸਾਲ ਹੋ ਗਏ ਨੇ, ਉਹੀ ਦਿੱਤਾ ਹੋਇਆ ਪਿਓ ਦਾ ਵਾਅਦਾ, ਝਾਂਸੀ ਦੀ ਰਾਣੀ ਬਣ ਕੇ ਅੱਜ ਲੋਕਾਂ ਦੀ ਹੈਲਪ ਕਰ ਰਹੀ ਹਾਂ।
ਨਹੀਂ ਨਹੀਂ, ਪਰਮਾਤਮਾ ਜੀ ਹਮੇਸ਼ਾ।
ਠੀਕ ਹੈ, ਸੱਚੀ ਮੈਂ ਅੱਜ ਝੂਠ ਨਹੀਂ ਬੋਲਦੀ ਵੀਰ।
ਹੁਣ ਦੇਖੋ, ਜੇਕਰ ਕਿਸੇ ਦਾ ਕੋਈ ਬੱਚਾ ਤੁਹਾਡੇ ਤੱਕ ਪਹੁੰਚਦਾ, ਤੁਸੀਂ ਉਹਦੀ ਮਦਦ ਕਰਦੇ ਹੋ, ਪਰਿਵਾਰ ਤੁਹਾਡੇ ਤੱਕ ਅਪਰੋਚ ਕਰਦਾ ਹੈ।
ਮੈਨੂੰ ਲੋਕ ਕਹਿੰਦੇ ਤੂੰ ਇਸ ਲਾਈਨ 'ਚ ਕਿਉਂ ਪਈ? ਮੈਂ ਕਿਹਨੂੰ ਕਿਹਨੂੰ ਦੱਸਾਂ ਕਿ ਮੈਂ ਕਿਹੜੇ ਆਪਣੇ ਮਾਂ ਪਿਓ ਨਾਲ ਵਾਅਦੇ ਕਰਕੇ ਆਈ ਸਾਂ, ਠੀਕ ਹੈ। ਮੈਂ ਪੁੱਤਰਾਂ ਲਈ ਵੀ ਜਗ੍ਹਾ ਲਈ ਹੈ, ਮੈਂ ਧੀਆਂ ਲਈ ਵੀ ਲਈ ਹੈ ਵੀਰ। ਮੈਂ ਅੱਜ ਲੋਕਾਂ ਦੀ ਸੇਵਾ 'ਚ ਪਈ ਹਾਂ ਨਾ, ਮੈਨੂੰ ਉਸੇ ਟਾਈਮ ਜਦੋਂ ਮੈਂ ਕਿਸੇ ਦੀ ਹੈਲਪ ਕਰਕੇ ਪੁੱਤਰ ਕਿਸੇ ਦੀ ਝੋਲੀ ਪਾ ਦਿੰਦੀ ਹਾਂ ਨਾ, ਮੈਂ ਆਪਣੇ ਆਪ ਨੂੰ ਕਹਿੰਦੀ ਹਾਂ, ਮੈਂ ਝਾਂਸੀ ਦੀ ਰਾਣੀ ਬਣ ਗਈ ਬਾਬਾ।
ਦੇਖੋ ਜੀ, ਹਰ ਇੱਕ ਜਦੋਂ ਮਾਂ ਦਾ ਪੁੱਤ ਤੜਫਦਾ ਹੈ, ਤੁਸੀਂ ਉਹਦੀ ਮਦਦ ਕਰਦੇ ਹੋ, ਤੇ ਉਸ ਮਾਂ ਦੀਆਂ ਜਦੋਂ ਆਂਦਰਾਂ ਸੌਖੀਆਂ ਹੁੰਦੀਆਂ ਨੇ ਤੇ ਉਹਦੇ ਦਿਲੋਂ ਜਿਹੜੀ ਉਹ ਦੁਆ ਨਿਕਲਦੀ ਆ, ਉਹ ਤੁਹਾਡੇ ਵਾਸਤੇ ਬਹੁਤ ਵੱਡੀ ਹੁੰਦੀ ਹੈ, ਅਸੀਸ ਹੁੰਦੀ ਹੈ।
ਬਹੁਤ ਬਹੁਤ ਵੱਡੀ। ਮੈਂ ਉਹੀ ਤੁਹਾਨੂੰ ਗੱਲ ਦੱਸ ਕੇ ਹਟੀ ਨਾ, ਜਦੋਂ ਮੈਂ ਕਿਸੇ ਦੀ ਸੇਵਾ, ਮੈਂ ਸੱਚੇ ਦਿਲੋਂ ਸੇਵਾ ਕਰਦੀ ਹਾਂ, ਮੈਨੂੰ ਕੋਈ ਕਿਸੇ ਤੋਂ ਨਹੀਂ ਹੁੰਦਾ ਵੀ ਮੈਂ ਇਹਦੀ ਸੇਵਾ ਕਰੀਏ ਮੈਨੂੰ ਪਰਤ ਕੇ ਫੋਨ ਕਰੇਗਾ ਜਾਂ ਮੈਨੂੰ ਕੋਈ ਲਾਲਚ ਹੋਏਗਾ। ਉਹਦੀ ਮੈਂ ਸੇਵਾ ਕਰਕੇ ਨਾ ਫਿਰ ਮੈਂ ਆਪਣੇ ਆਪ ਅੰਦਰ ਜਾ ਕੇ ਕਹਿੰਦੀ ਹਾਂ, ਡੈਡੀ ਅੱਜ ਮੈਂ ਤੇਰੀ ਝਾਂਸੀ ਦੀ ਰਾਣੀ ਬਣ ਗਈ। ਅੱਜ ਮੈਂ ਇੱਕ ਦੀ ਜਾਨ ਬਚਾ।
ਦੇਖੋ ਜੀ, ਪਰਮਾਤਮਾ ਇੰਨੀ ਇ- ਇੰਨੀ ਦੁਨੀਆ ਇਕਵਾਡੋਰ ਦੇ ਵਿੱਚ, ਹੋਰ ਤੁਸੀਂ ਕਿਹਾ ਵੀ ਸੌ ਤੋਂ ਪਲੱਸ ਬੰਦਾ ਹੈ, ਪਰਮਾਤਮਾ ਨੇ ਕਿਸੇ ਹੋਰ ਨੂੰ ਨਹੀਂ ਚੁਣਿਆ, ਤੁਹਾਨੂੰ ਚੁਣਿਆ।
ਪਲੱਸ ਬੰਦਾ। ਜੀ। ਕੋਈ ਨਹੀਂ ਹੋਰ ਕਰਦਾ ਇਕਵਾਡੋਰ ਤੋਂ।
ਠੀਕ ਹੈ ਜੀ। ਠੀਕ ਹੈ, ਹੁਣ ਤੁਸੀਂ ਆਪਾਂ ਜਿੱਦਾਂ ਗੱਲਬਾਤ ਕਰ ਰਹੇ, ਤੁਸੀਂ ਦੱਸਿਆ ਵੀ ਤੁਹਾਡੇ ਅੱਠ ਨੌ ਰੈਸਟੋਰੈਂਟ ਰਹੇ ਨੇ, ਤੁਹਾਡੇ ਰੈਸਟੋਰੈਂਟ ਬਿਜ਼ਨਸਾਂ ਦੇ ਉੱਪਰ ਇਹਨਾਂ ਦੇ, ਮੈਂ ਤੁਹਾਨੂੰ ਦੱਸ ਦੇਵਾਂ ਕਿ ਵੀ ਇਹਨਾਂ ਦੇ ਬਿਜ਼ਨਸਾਂ ਦੇ ਉੱਪਰ ਹਮਲੇ ਵੀ ਕੀਤੇ ਗਏ ਉੱਥੋਂ ਦੇ ਮਾਫੀਏ ਵੱਲੋਂ।
ਜੀ।
ਜਦੋਂ ਆਪਣੇ ਮੁੰਡੇ ਅਗਵਾ ਹੋ ਜਾਂਦੇ ਨੇ, ਫਰੌਤੀਆਂ ਮੰਗੀਆਂ ਜਾਂਦੀਆਂ ਨੇ, ਜਦੋਂ ਫਿਰ ਇਹਨਾਂ ਵੱਲੋਂ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਆ ਪੁਲਿਸ ਦੀ ਮਦਦ ਦੇ ਨਾਲ ਜਾਂ ਇੰਡੀਅਨ ਐਮਬੈਸੀ ਦੀ ਮਦਦ ਦੇ ਨਾਲ, ਤਾਂ ਉਹਨਾਂ ਵੱਲੋਂ ਦਬਾਅ ਬਣਾਉਣ ਵਾਸਤੇ ਇਹਨਾਂ ਦੇ ਉੱਪਰ ਹਮਲੇ ਵੀ ਜਿਹੜੇ ਇਹਨਾਂ ਦੇ ਬਿਜ਼ਨਸਾਂ ਦੇ ਉੱਪਰ ਕੀਤੇ ਗਏ ਨੇ। ਅਤੇ ਉਦੋਂ
ਬਹੁਤ ਧਮਕੀਆਂ ਮੈਨੂੰ ਨੋਰਮਲੀ ਆਉਂਦੀਆਂ ਰਹਿੰਦੀਆਂ ਨੇ। ਮੈਂ ਕਿਸੇ ਡੌਂਕਰ ਦਾ ਨਾਂ ਨਹੀਂ ਲੈਂਦੀ, ਨਾ ਮੈਂ ਕਿਸੇ ਮਾਫੀਆ ਦਾ ਨਾਂ ਲੈਂਦੀ ਹਾਂ ਵੀਰ। ਉਹਨਾਂ 'ਚ ਕਈ ਹੱਦ ਤੀਕਰ ਆਪਣਿਆਂ ਦਾ ਵੀ ਹੱਥ ਹੁੰਦਾ, ਕਿਉਂਕਿ ਪਿੱਛੇ ਤਾਂ ਉਹ ਜਿਹੜੇ ਨੇ ਉਹਨਾਂ ਨੂੰ ਆਪਣੇ ਜਿਹੜੇ ਏਜੰਟ ਹੁੰਦੇ ਨੇ ਇੰਡੀਆ 'ਚ ਉਹੀ ਜਾਣਦੇ ਹੁੰਦੇ ਨੇ ਨਾ, ਉਹੀ ਜਾਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਬੰਦਿਆਂ ਦੀ ਇਹ ਦੇਖਭਾਲ ਕਰ ਰਹੀ ਹੈ ਜਾਂ ਇਹਨਾਂ ਦੀਆਂ ਜਾਨਾਂ ਬਚਾ ਰਹੀ ਹੈ, ਉਹ ਫਿਰ ਉਹਨਾਂ ਤੀਕਰ ਖਬਰਾਂ ਪਹੁੰਚਾਉਂਦੇ ਨੇ।
ਹੂੰ ਹਾਂਜੀ ਹੂੰ
ਫਿਰ ਉਹ ਕਹਿੰਦੇ ਨੇ ਵੀ ਇਹਨਾਂ ਨੂੰ ਧਮਕੀਆਂ ਦਿਓ, ਸ਼ਾਇਦ ਸਾਡੇ ਜਿਹੜੇ ਉਹਨਾਂ ਨੇ ਵੀਹ ਵੀਹ ਤੀਹ ਤੀਹ ਲੱਖ ਲਿਆ ਹੁੰਦਾ ਵੀ ਇਹ।
ਜਦੋਂ ਆਪਣੀ ਦੋ ਸਾਲ ਪਹਿਲਾਂ ਗੱਲ ਹੋਈ ਸੀ, ਉਦੋਂ ਗੱਲ ਹੋਈ ਸੀ ਕਿ ਇੱਕ ਮੁੰਡਾ ਪਨਾਮਾ ਦੇ ਜੰਗਲਾਂ ਦੇ ਵਿੱਚ ਗਵਾਚਿਆ ਸੀ, ਅਤੇ ਤੁਸੀਂ ਮੈਨੂੰ ਉਦੋਂ ਇਹ ਗੱਲ ਕਹੀ ਸੀ ਕਿ ਅਸੀਂ ਇੱਕ ਵਾਰੀ ਉਸ ਜੰਗਲ ਦੇ ਵਿੱਚ ਗਏ ਸੀ ਕਿ ਅਸੀਂ ਮੁੰਡਿਆਂ ਦੀਆਂ ਬਾਹਾਂ ਦੇ ਵਿੱਚ ਕੜੇ ਦੇਖ ਕੇ ਪਛਾਣਿਆ ਕਿ ਵੀ ਕਿੰਨੇ ਪੰਜਾਬੀ ਆਪਣੇ ਮੁੰਡੇ ਜਿਹੜੇ ਆ, ਕਿੰਨਿਆਂ ਦੀਆਂ ਲਾਸ਼ਾਂ ਜਿਹੜੀਆਂ ਇਹਨਾਂ ਜੰਗਲਾਂ ਦੇ ਵਿੱਚ ਪਈਆਂ ਨੇ।
ਹਾਂਜੀ ਜੀ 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 ਵੀ ਇਹ punjab ਬਹੁਤ ਬਹੁਤ ਪਈਆਂ।
ਪਰ ਉਹ ਚੀਜ਼ਾਂ ਹੁਣ ਫਿਲਮਾਂ ਦੇ ਵਿੱਚ ਵੀ ਦਿਖਾਈਆਂ ਗਈਆਂ ਨੇ ਵੀ ਡੋਂਕੀ ਜਿਹੜੀ ਆ ਉਹ ਪਹਿਲਾਂ ਵੀ ਮਾੜੀ ਸੀ, ਹੁਣ ਵੀ ਮਾੜੀ ਆ ਅਤੇ ਅੱਗੇ ਵੀ ਮਾੜੀ ਰਹੂਗੀ, ਕਿਉਂਕਿ ਰਸਤੇ ਜਿਹੜੇ ਆ ਖਤਰਨਾਕ ਆ।
ਜੀ ਜੀ
ਪਰ ਚੰਦ ਰੁਪਈਆਂ ਦੀ ਵਜ੍ਹਾ ਕਰਕੇ ਆਪਾਂ ਉਹ ਸੌਖਾ ਰਸਤਾ ਚੁਣ ਲੈਂਦੇ ਹਾਂ। ਜਿਹੜਾ ਪਹੁੰਚ ਗਿਆ ਜੀ ਉਹਦੇ ਵਾਸਤੇ ਸੌਖਾ, ਜਿਹੜਾ ਨਹੀਂ ਪਹੁੰਚਿਆ ਉਹਦੇ ਵਾਸਤੇ ਔਖਾ ਆ, ਕਿਉਂਕਿ ਪੈਸੇ ਚਲੋ ਜ਼ਰੂਰ ਏਜੰਟਾਂ ਵੱਲੋਂ ਮੋੜ ਦਿੱਤੇ ਜਾਂਦੇ ਨੇ, ਪਰ ਕਿਸੇ ਦਾ ਪੁੱਤ ਉਹ ਪੈਸੇ ਦੇ ਬਰਾਬਰ ਨਹੀਂ ਕੀਤਾ ਜਾ ਸਕਦਾ।
ਔਖਾ ਜੀ ਜੀ ਉਹ ਨਹੀਂ ਵਾਪਸ ਆਉਂਦਾ।
ਅਤੇ ਬਾਕੀ ਹੋਰ ਕੋਈ ਤੁਸੀਂ ਮੈਸੇਜ ਦੇਣਾ ਚਾਹੋ ਤਾਂ ਤੁਸੀਂ ਜ਼ਰੂਰ ਦਰਸ਼ਕਾਂ ਨੂੰ ਸਾਡਿਆਂ ਨੂੰ ਜਾਂਦੇ ਜਾਂਦੇ ਦੇ ਕੇ ਜਾਓ।
ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਇੱਕ ਮੇਰੀ ਭੈਣ ਹੈਗੀ ਜਿਹੜੀ ਹਰਿਆਣੇ ਤੋਂ ਰੋਜ਼ ਮੈਨੂੰ ਫੋਨ ਕਰਦੀ ਹੈ, ਉਹਨਾਂ ਦੇ ਬੇਟੇ ਨੂੰ ਚਾਰ ਸਾਲ ਹੋ ਗਏ ਨੇ, ਉਹ ਵਾਪਸ ਆਵਾਜ਼ ਨਹੀਂ ਮਿਲੀ। ਜਦੋਂ ਆਪਣੇ ਪੁੱਤਰ ਦੀ ਯਾਦ ਆਉਂਦੀ ਹੈ ਤੇ ਉਹ ਵੀਰ ਮੈਨੂੰ ਫੋਨ ਲਾ ਕੇ ਕਹਿੰਦੀ ਹੈ, ਉਹਦੇ ਬੇਟੇ ਦਾ ਨਾਂ ਕਰਨ ਸੀਗਾ, ਕਹਿੰਦੀ ਮੇਰਾ ਨਾ ਅੱਜ ਕਰਨ ਨਾਲ ਗੱਲ ਕਰਨ ਨੂੰ ਦਿਲ ਕਰਦਾ ਸੀ, ਫਿਰ ਮੈਂ ਤੈਨੂੰ ਫੋਨ ਲਾ ਲਿਆ।
ਹੂੰ ਹੂੰ
ਉਹ ਸੋਚੋ ਕਿ ਉਸ ਮਾਂ ਦੀਆਂ ਕਿੰਨੀਆਂ ਅੰਦਰ ਅੰਦਰਾਂ ਤੜਫਦੀਆਂ ਹੋਣਗੀਆਂ।
ਹੂੰ
ਮੈਂ ਸਿਰਫ ਉਸ ਰਸਤੇ 'ਚ ਬੈਠੀ ਹਾਂ ਜਿੱਥੋਂ ਉਹਦੇ ਪੁੱਤਰ ਵਾਪਸ ਨਹੀਂ ਗਿਆ, ਤੇ ਉਹ ਸਿਰਫ ਆਪਣੇ ਪੁੱਤਰ ਨੂੰ ਮਿਸ ਕਰਕੇ ਮੈਨੂੰ ਫੋਨ ਕਰਕੇ ਕਹਿੰਦੀ ਏ ਕਰਨ ਦੀ ਯਾਦ ਆ ਰਹੀ ਸੀ।
ਹੂੰ ਹੂੰ
ਉਹ ਕੀ ਮਾਂ ਦੇ ਦਿਲ 'ਤੇ ਬੀਤਦੀ ਹੋਣੀ ਆ, ਇਹ ਦੁੱਧ ਤੇ ਕੀ ਤਸੀਹੇ ਨੇ ਨਾ ਵੀਰ, ਸੋਚੋ ਮਾੜਾ ਜਿਹਾ ਕੀ ਮਾਪੇ ਦੁੱਧ ਤੇ ਕੀ ਕਰਨਗੇ।
ਹੂੰ
ਮੈਂ ਇਹੀ ਕਹਿੰਦੀ ਸਾਰਿਆਂ ਨੂੰ ਮੈਸੇਜ ਦਿੰਦੀ, ਨਾ ਨਾ ਇਹਨਾਂ ਰਸਤਿਆਂ 'ਤੇ ਤੁਰਿਆ ਕਰੋ, ਠੀਕ ਹੈ। ਮੈਂ ਹੁਣ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਰਸਤੇ 'ਚ ਬੈਠੇ ਹੋਏ ਨੇ ਨਾ, ਜਿਹੜੇ ਕਈ ਪੇਰੂ ਬੈਠੇ ਨੇ, ਕਈ Ecuador ਤੇ ਕਈ ਕੋਲੰਬੀਆ ਕਪੂਰ ਗੰਨ ਦੇ ਵਿੱਚ ਬੈਠੇ ਹੋਏ ਨੇ, ਉਹ ਵਾਪਸ ਮੁੜ ਜਾਣ।
ਬਹੁਤ ਮੁੰਡਾ ਬੈਠਾ ਹਜੇ,
ਬਹੁਤ ਮੈਨੂੰ ਇਹ ਗੱਲ ਮੈਂ ਔਨ ਕੈਮਰਾ ਕਰੀ ਹਾਂ, ਮੈਨੂੰ ਅੰਬੈਸੀ ਵਾਲੇ ਦੱਸਦੇ ਨੇ ਫੋਨ ਕਰਕੇ, ਇੰਡੀਅਨ ਅੰਬੈਸੀ ਮੈਨੂੰ ਕਾਲ ਕਰਕੇ ਕਹਿੰਦੀ ਹੈ, ਠੀਕ ਹੈ, ਵੀ ਨਿੰਦਰ ਤੂੰ ਜਿਹੜੇ ਤੇਰੇ ਪੰਜਾਬੀ ਬੈਠੇ ਨੇ ਉਹਨਾਂ ਨੂੰ ਕਹਿ ਵਾਪਸ ਮੁੜ ਜਾਣ। ਮੈਂ ਕਿਹਾ ਸਰ ਮੈਂ ਕਿਵੇਂ ਕਹਿ ਸਕਦੀ ਹਾਂ?
ਕੁੜੀਆਂ ਵੀ ਨੇ, ਇਕੱਲੇ ਮੁੰਡੇ?
ਕੁੜੀਆਂ ਵੀ ਨੇ, ਕੁੜੀਆਂ ਵੀ ਨੇ। ਮੈਨੂੰ ਅੰਬੈਸੀ ਦੱਸਦੇ ਫੋਨ ਕਰਕੇ, ਮੈਨੂੰ ਹੋਰ ਨਹੀਂ ਕਿਸੇ ਨੇ ਦੱਸਿਆ।
ਓਕੇ।
ਉਹਨਾਂ ਨੂੰ ਤੱਕ ਪਹੁੰਚਦੀਆਂ ਨਾ ਗੱਲਾਂ, ਉਹਨਾਂ ਵਿੱਚੋਂ ਕੋਈ ਬੰਦਾ ਭੱਜ ਜਾਂਦਾ ਹੈ।
ਹੁਣ ਪਿੱਛੇ ਜੇ ਥੋੜ੍ਹੇ ਕੁ ਦਿਨ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ ਬੰਦਾ ਤਿੰਨ ਮਹੀਨੇ, ਪਤਾ ਨਹੀਂ ਪੰਜ ਮਹੀਨੇ ਅੰਦਰ ਹੀ ਰਿਹਾ ਏ। ਉਹਨੂੰ ਆਪਣੀ ਪੰਜਾਬੀ ਵੀ ਭੁੱਲ ਗਈ, ਹਿੰਦੀ ਵੀ ਭੁੱਲ ਗਈ। ਅੰਬੈਸੀ 'ਚ ਗਿਆ, ਉਹਨੂੰ ਗੱਲ ਹੀ ਨਾ ਆਵੇ। ਉਹਨਾਂ ਨੇ ਚੁੱਕ ਕੇ ਫੋਨ ਮੈਨੂੰ ਲਾਤਾ, ਕਹਿੰਦੇ ਨਿੰਦਰ ਇਹਦੇ ਨਾਲ ਗੱਲ ਕਰੀਂ, ਕੀ ਕਹਿੰਦਾ। ਮੇਰੇ ਨਾਲ ਇੰਗਲਿਸ਼ 'ਚ ਗੱਲ ਕਰੀ ਜਾਵੇ, ਠੀਕ ਹੈ। ਮੈਂ ਉਹਨੂੰ ਕਿਹਾ, ਵੀਰੇ ਮੈਂ ਪੰਜਾਬੀ ਹਾਂ, ਹੌਸਲਾ ਰੱਖ, ਮੈਂ ਪੰਜਾਬੀ ਹਾਂ, ਪੰਜਾਬੀ 'ਚ ਗੱਲ ਕਰ, ਨਰਮਲ ਹੋ ਨਾ। ਉਹਨੂੰ ਸਮਝ ਹੀ ਨਾ ਆਵੇ। ਜੇ ਇੰਗ- ਉਹ ਛੱਡੇ ਤਾਂ ਹਿੰਦੀ 'ਚ ਲੱਗ। ਉਹ ਬੰਦਾ ਡਿਪਰੈਸ਼ਨ 'ਚ ਚਲਾ ਗਿਆ, ਉਹਨੂੰ ਆਪਣੀ ਜ਼ਬਾਨ ਭੁੱਲ ਗਈ।
ਹੂੰ
ਤਾਂ ਉਹਨੇ ਮੈਨੂੰ ਦ- ਦੱਸਿਆ ਬਾਅਦ ਵਿੱਚ ਉਹਦੇ ਟੀਕੇ ਲੱਗੇ ਹੋਏ, ਪਤਾ ਨਹੀਂ ਕਾਹਦੇ ਕਾਹਦੇ।
ਹੂੰ
ਇੰਨੇ ਮਾੜੇ ਹਾਲਾਤ ਬੱਚਿਆਂ ਦੇ ਨੇ। ਮੇਰਾ ਮੈਸੇਜ ਇਹੀ ਹੈ ਕਿ ਵਾਪਸ ਚਲੇ ਜਾਓ, ਠੀਕ ਹੈ। ਜਿਹੜੇ ਚਾਰ ਸਾਲ ਪਤਾ ਨਹੀਂ ਬਾਅਦ ਵਿੱਚ ਕੀ ਹੋਣਾ ਹੈ ਕੀ ਨਹੀਂ, ਇਹ ਵੇਟ ਕਰ ਰਹੇ ਨੇ ਕਿ ਟਰੰਪ ਜਾਏਗਾ ਤੇ ਬਾਹਰ
ਉਹ ਅੱਛਾ, ਬੈਠੇ ਇਸ ਕਰਕੇ ਨੇ ਕਿ ਟਰੰਪ ਸਰਕਾਰ ਜਾਊਗੀ ਤੇ ਰਸਤਾ ਖੁੱਲ੍ਹ ਸਕਦਾ ਤੇ ਦੁਬਾਰੇ ਗਾਂਹ ਟੱਪ ਸਕਦੇ ਆ।
ਜਾਓਗੇ। ਹਾਂਜੀ ਜੀ,
ਪਰ ਹੁਣ ਉਹਨਾਂ ਦੀ ਵੀ ਮਜਬੂਰੀ ਹੈ, ਦੇਖਿਆ ਜਾਵੇ ਤਾਂ ਏਜੰਟਾਂ ਨੂੰ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਬੈਠੇ ਨੇ। ਜੇ ਪਿੱਛੇ ਮੁੜਦੇ ਨੇ ਤਾਂ ਪਰਿਵਾਰ ਖੁਦਕੁਸ਼ੀ ਕਰਦਾ ਜਾਂ ਆਪ ਨੂੰ ਕਰਨੀ ਪੈਣੀ ਆ। ਇੰਨਾ ਕਰਜ਼ਾ ਵੀ ਹੈ ਸਿਰ 'ਤੇ।
ਸਿਰ ਤੇ ਤਾਂ ਹੈ। ਉਹ ਤਾਂ ਗੱਲ ਮੈਂ ਤੁਹਾਡੀ ਨੂੰ ਸਮਝੀ, ਪਰ ਜਾਨ ਤੋਂ ਉੱਪਰ ਤਾਂ ਕੁਛ ਨਹੀਂ ਵਿੱਚ, ਹਨਾ।
ਨਹੀਂ, ਜਾਨ ਤੋਂ ਉੱਪਰ ਚਲੋ ਹੈ ਨਹੀਂ ਸਿਸਟਮ, ਪਰ ਚਲੋ ਬਾਕੀ ਹਰ ਇੱਕ ਦੀ ਆਪੋ ਆਪਣੀ ਸਿਚੁਏਸ਼ਨ ਆ।
ਹੂੰ
ਪਰ ਆਪਾਂ ਜੋ ਕੁਛ ਤੁਹਾਡੀ ਅੱਖੀਂ ਦੇਖਿਆ ਹਾਲ ਆ, ਉਹ ਤੁਸੀਂ ਸਾਰਾ ਇਸ ਇੰਟਰਵਿਊ ਦੇ ਵਿੱਚ ਦੱਸਿਆ ਆ। ਉਮੀਦ ਆ ਬਹੁਤ ਸਾਰੇ ਪਰਿਵਾਰਾਂ ਤੱਕ ਸਾਡਾ ਸੁਨੇਹਾ ਇਹ ਪਹੁੰਚ ਗਿਆ ਹੋਵੇਗਾ। ਜੇਕਰ ਤੁਹਾਡੇ ਧੀਆਂ ਪੁੱਤ ਇਹਨਾਂ ਰਸਤਿਆਂ ਦੇ ਵਿੱਚ ਬੈਠੇ ਨੇ, ਪੈਸੇ ਨੂੰ ਮਾਰੋ ਗੋਲੀ, ਪੈਸਾ ਤੁਹਾਡਾ ਪੁੱਤ ਤੁਹਾਨੂੰ ਆ ਕੇ ਇੱਥੇ ਕਮਾ ਕੇ ਦੇ ਦੇਵੇਗਾ।
ਜੀ
ਕੋਸ਼ਿਸ਼ ਕਰੋ ਕਿ ਆਪਣੇ ਪੁੱਤ ਨੂੰ ਸਮਝਾ ਕੇ ਵਾਪਸ ਉਹਨੂੰ ਤੁਸੀਂ ਆਪਣੇ ਪਿੰਡ ਦੇ ਵਿੱਚ ਬੁਲਾ ਸਕਦੇ ਹੋ। ਜੇਕਰ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਹੈਲਪ ਚਾਹੀਦੀ ਹੋਵੇ ਆਪਣੇ ਪੁੱਤ ਨੂੰ ਵਾਪਸ ਬੁਲਾਉਣ ਵਾਸਤੇ, ਕੋਈ ਇੰਡੀਅਨ ਐਮਬੈਸੀ ਦੀ ਹੈਲਪ ਚਾਹੀਦੀ ਹੋਵੇ, ਤਾਂ ਨਿੰਦਰ ਗਿੱਲ ਜੀ ਆਪਣਾ ਨੰਬਰ ਬੋਲ ਦਿੰਦੇ ਆ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਲਿਓ।
ਹਾਂਜੀ
ਆਪਣੇ ਬੱਚੇ ਦੀ ਪਾਸਪੋਰਟ ਦੀ photo photocopy, Aadhaar card, PAN card ਭੇਜ ਦਿਓ ਅਤੇ ਇਹ ਤੁਹਾਡੀ ਪ੍ਰੋਪਰ ਤਰੀਕੇ ਦੇ ਨਾਲ ਹੈਲਪ ਕਰ ਦੇਣਗੇ। ਤੁਹਾਡੇ ਬੱਚੇ ਨੂੰ ਜਿੱਥੇ ਵੀ ਬੈਠਾ ਹੋਇਆ ਉੱਥੋਂ ਲੈ ਕੇ ਏਅਰਪੋਰਟ 'ਤੇ ਪੂਰੀ ਕਾਰਵਾਈ ਕਰਨ ਦਾ ਸਾਰੇ ਇਹਨਾਂ ਨੂੰ ਪਰਮਾਤਮਾ ਨੇ ਡਿਊਟੀ ਲਾਈ ਆ ਅਤੇ ਆਪਾਂ ਵੀ ਸੇਵਾ ਜਿਹੜੀ ਆ ਉਹ ਬੜੇ ਮਾਣ ਦੇ ਨਾਲ ਇਹਨਾਂ ਨੂੰ ਹੀ ਆਪਾਂ ਕਹਿਣਾ ਹੈ।
ਜੀ।
ਜੇਕਰ ਤੁਸੀਂ ਮੈਨੂੰ ਵੀ ਕਾਲ ਕਰੋਗੇ, ਮੈਂ ਵੀ ਇਹਨਾਂ ਨੂੰ ਕਹਾਂਗਾ, ਜਾਂ ਕੁਲਜਿੰਦਰ ਸਿੰਘ ਕੰਗ ਭਾਜੀ usa ਤੋਂ ਉਹਨਾਂ ਨੂੰ ਕਹਿ ਸਕਦਾ ਆ, ਕਿਉਂਕਿ ਇਹ ਸਾਰੀ ਟੀਮ ਇੱਕ ਗਰੁੱਪ ਬਹੁਤ ਵਧੀਆ ਜਿਹੜਾ ਕਿ ਕੰਮ ਕਰ ਰਹੇ ਨੇ ਆਪਣੇ ਨੌਜਵਾਨਾਂ ਦੇ ਅੱਗੇ ਆਉਣ ਵਾਸਤੇ। ਅਤੇ ਨਿੰਦਰ ਗਿੱਲ ਜੀ ਆਪਣਾ ਇੱਕ ਨੰਬਰ ਜ਼ਰੂਰ ਬੋਲਦੇ ਤਾਂ ਜੋ ਤੁਹਾਡੇ ਨਾਲ ਪਰਿਵਾਰ ਸੰਪਰਕ ਕਰ ਸਕਣ।
ਓਕੇ, ਮੈਂ ਜਿਸ ਤਰ੍ਹਾਂ ਕਿ ਪਹਿਲਾਂ ਦੱਸ ਹਟੀ ਹਾਂ ਕਿ ਮੈਂ ਸਾਊਥ ਅਮਰੀਕਾ ਇਨ Ecuador ਕੁਵੈਟੋ ਦੇ ਵਿੱਚ ਰਹਿੰਦੀ ਹਾਂ। ਮੇਰਾ ਇੰਡੀਅਨ ਤਾਜ ਮਹਿਲ ਰੈਸਟੋਰੈਂਟ ਹੈਗਾ। ਮੇਰਾ ਨੰਬਰ ਹੈਗਾ ਪਲੱਸ ਲਾ ਕੇ five nine three double nine five nine six five four zero nine. ਤੁਸੀਂ ਮੇਰੇ ਨਾਲ ਉਸ ਨੰਬਰ 'ਤੇ ਗੱਲ ਕਰ ਸਕਦੇ ਹੋ। ਅਗਰ ਉੱਥੇ ਦਿਨ ਰਾਤ ਦਾ ਫਰਕ ਹੈ, ਜੇ ਮੈਂ ਨਹੀਂ ਵੀ ਤੁਹਾਡੇ ਨਾਲ ਗੱਲ ਕਰ ਰਹੀ, ਤੁਸੀਂ ਇਸ ਯਾਦਵਿੰਦਰ ਵੀਰ ਜੀ ਨੂੰ ਤਾਂ ਸਾਰੀ ਦੁਨੀਆ ਹੀ ਜਾਣਦੀ ਹੈ, ਬਹੁਤ ਚੰਗੇ ਇਨਸਾਨ ਨੇਗੇ, ਠੀਕ ਹੈ। ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਮੈਂ ਇੱਥੇ ਆਈ ਹਾਂ ਪੈਰਿਸ ਦੇ ਵਿੱਚ ਅਤੇ ਇਹਨਾਂ ਨੂੰ ਮਿਲ ਕੇ ਮੈਨੂੰ ਐਂ ਲੱਗਾ ਕਿ ਜਿਵੇਂ ਮੈਂ ਅੱਜ ਆਪਣੇ ਮਾਂ ਪਿਓ ਜਾਣੀ ਭਰਾ ਨੂੰ ਮਿਲੀ ਹੁੰਦੀ ਹਾਂ, ਤਾਂ ਬਹੁਤ ਹੀ ਚੰਗਾ ਲੱਗ ਰਿਹਾ। ਸੱਚੀ ਬਹੁਤ ਚੰਗੇ ਇਨਸਾਨ ਨੇ ਅਤੇ ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਠੀਕ ਹੈ।
ਤੁਹਾਡਾ ਵੀ ਭੈਣ ਜੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪੈਰਿਸ ਪਹੁੰਚੇ ਹੋ ਇੰਨੀ ਦੂਰੋਂ, ਇੰਨਾ ਸਫ਼ਰ ਤੈਅ ਕਰਕੇ ਤੁਸੀਂ ਸਾਡੇ ਤੱਕ ਪਹੁੰਚੇ ਹੋ। ਅਤੇ ਚਲੋ ਅੱਜ ਆਪਾਂ ਰੂਬਰੂ ਹੋਏ ਹਾਂ ਅਤੇ ਆਪਾਂ ਵੀ ਗੱਲਾਂ ਬਹੁਤ ਸਾਰੀਆਂ ਕੀਤੀਆਂ ਅਤੇ ਆਪਾਂ ਕੋਸ਼ਿਸ਼ ਕੀਤੀ ਵੀ ਇਹਨਾਂ ਗੱਲਾਂ ਨੂੰ ਰਿਕਾਰਡ ਕਰਕੇ ਲੋਕਾਂ ਤੱਕ ਵੀ ਇਹ ਮੈਸੇਜ ਪਹੁੰਚਾਏ ਜਾਣ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਟਾਈਮ ਦਿੱਤਾ, ਇਸ ਵੀਡੀਓ ਨੂੰ ਤੁਸੀਂ ਸੁਣਿਆ, ਬਹੁਤ ਬਹੁਤ ਸ਼ੁਕਰੀਆ।
ਓਕੇ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।